ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਹਰ ਚਰਨੀ ਜਾ ਕਾ ਮਨ ਲਾਗਾ, ਦੂਖ ਦਰਦ ਭ੍ਰਮ ਤਾ ਕਾ ਭਾਗਾ। ਹਰ ਧਨ ਕੋ ਵਾਪਾਰੀ ਪੂਰਾ, ਜਿਸਹਿ ਨਿਵਾਜੇ ਸੋ ਜਨ ਸੂਰਾ। ਰਹਾਉ। ਜਾ ਕੋ ਭਏ ਕਿਰਪਾਲ ਗੁਸਾਈ, ਸੇ ਜਨ ਲਾਗੇ ਗੁਰ ਕੀ ਪਾਈ। ਸੂਖ ਸਹਜ ਸ਼ਾਂਤ ਆਨੰਦਾ, ਜਪ ਜਪ ਜੀਵੇ ਪਰਮਾਨੰਦਾ। ਨਾਮ ਰਾਸ ਸਾਧ ਸੰਗ ਖਾਟੀ, ਕਹੋ ਨਾਨਕ ਪ੍ਰਭ ਅਬਦਾ ਕਾਟੀ। ਨਾਮ ਰਾਸ ਸਾਧ ਸੰਗ ਖਾਟੀ, ਕਹੋ ਨਾਨਕ ਪ੍ਰਭ ਅਬਦਾ ਕਾਟੀ। Waheguru Ji Ka Khalsa Waheguru Ji Ki Fateh। ਗੁਰ ਪਿਆਰੇ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਡੇ ਜੀਵਨ ਨੂੰ ਸਵਾਰਨ ਵਾਸਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਾਨੂੰ ਜੀਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਭ ਕਹਿੰਦੇ, ਹਰ ਧਨ ਕੋ ਵਾਪਾਰੀ ਪੂਰਾ, ਜਿਸੈ ਨਵਾਜੇ ਸੋ ਜਨ ਸੂਰਾ। ਰਹਾਉ। ਦੁਨੀਆ ਦਾ ਵਪਾਰ ਤਾਂ ਬਹੁਤ ਲੋਕ ਕਰਦੇ ਆ, ਤਕਰੀਬਨ ਸਾਰੇ ਕਰਦੇ ਆ। ਸਤਿਗੁਰ ਕਹਿੰਦੇ, ਹਰ ਧਨ ਕੋ ਵਪਾਰੀ ਪੂਰਾ, ਹਰੀ ਦੇ ਨਾਮ ਦਾ ਧਨ ਇਕੱਠਾ ਕਰਨਾ।
ਦੁਨੀਆ ਦਾ ਧਨ ਤਾਂ ਇਕੱਠਾ ਕੀਤਾ ਹੈ, ਔਰ ਜੋ ਉਹਦੇ ਵਾਸਤੇ ਮਨੁੱਖ ਜਿੰਨਾ ਯਤਨ ਕਰਦਾ ਹੈ ਔਰ ਲਗਨ ਦੇ ਨਾਲ ਕਰਦਾ ਹੈ, ਬੜੀ ਮਿਹਨਤ ਨਾਲ ਕਰਦਾ। ਔਰ ਸਤਿਗੁਰੂ ਨੇ ਇਹ ਨਹੀਂ ਆਖਿਆ ਵੀ ਤੁਸੀਂ ਕੰਮ ਨਹੀਂ ਕਰਨਾ, ਕਿਰਤ ਨਹੀਂ ਕਰਨੀ। ਮਹਾਰਾਜ ਕਹਿੰਦੇ ਤੁਸੀਂ ਪਰਮੇਸ਼ਰ ਦੇ ਨਾਮ ਦਾ ਵੀ ਵਪਾਰ ਕਰਨਾ। ਕਬੀਰ ਸਾਹਿਬ ਦੇ ਬਚਨ ਆਪਾਂ ਸਾਂਝੇ ਕੀਤੇ ਸਨ। ਕਬੀਰ ਸਾਹਿਬ ਬਖਸ਼ਿਸ਼ ਕਰ ਰਹੇ ਸਨ, ਕਹਿੰਦੇ ਕਹੈ ਕਬੀਰ ਜਿਸ ਉਦਰ ਤਿਸ ਮਾਇਆ। ਵੀ ਜਿਹਨੂੰ ਰੱਬ ਨੇ ਢਿੱਡ ਲਾਇਆ ਨਾ, ਪੇਟ ਲਾਇਆ, ਤੇ ਉਹਨੂੰ ਮਾਇਆ ਨਾਲ ਜੋੜਿਆ ਹੋਇਆ। ਪਰ ਸਭ ਕੁਝ ਮਾਇਆ ਨਹੀਂ ਹੈ। ਤੇ ਜਿਹਦੇ ਵਾਸਤੇ ਮਨੁੱਖ ਬੜੇ ਯਤਨ ਕਰਦਾ ਹੈ, ਮਹਾਰਾਜ ਕਹਿੰਦੇ ਭਾਗਾਂ ਵਾਲੇ ਹਨ, ਅਡੋਲ ਹਨ, ਜਿਹੜੇ ਹਰੀ ਦੇ ਧਨ ਦਾ ਵਪਾਰ ਕਰਦੇ। ਹਰ ਧਨ ਕੋ ਵਪਾਰੀ ਪੂਰਾ, ਪੂਰਾ ਮਤਲਬ ਅਡੋਲ ਹੈ, ਡੋਲਦਾ ਨਹੀਂ ਹੈ। ਕਾਚਾ ਧਨ ਸੰਚੇ ਮੂਰਖ ਗਵਾਰ। ਮਹਾਰਾਜ ਕਹਿੰਦੇ ਭਾਈ ਉਹ ਮੂਰਖ ਲੋਕ ਹੈ ਜਿਹੜੇ ਸਿਰਫ ਕੱਚਾ ਧਨ ਇਕੱਠਾ ਕਰਦੇ। ਪਰ ਨਾਲ ਇਹ ਵੀ ਆਖਿਆ, ਕਹਿੰਦੇ ਗੁਰਮਤੀ ਧਨ ਪਰਮੇਸ਼ਰ ਦਾ ਜਿਹੜਾ ਨਾਮ ਦਾ ਧਨ ਹੈ, ਉਹਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਤੇ ਉਹ ਸਤਿਗੁਰੂ ਮਹਾਰਾਜ ਜਿਸ ਵੇਲੇ ਬਖਸ਼ਿਸ਼ ਕਰਦੇ ਆ, ਰਹਿਮਤ ਕਰਦੇ ਆ, ਉਸ ਵਪਾਰ ਦੇ ਵਿੱਚ ਜੁੜ ਕੇ ਮਨੁੱਖ ਪਰਮੇਸ਼ਰ ਦੇ ਨਾਮ ਦੇ ਧਨ ਨੂੰ ਇਕੱਠਾ ਕਰਦਾ। ਕਾਚਾ ਧਨ ਸੰਚੇ ਮੂਰਖ ਗਵਾਰ। ਗੁਰਮਤੀ ਪਰਮੇਸ਼ਰ ਦੀ ਮੱਤ ਦੇ ਨਾਲ, ਗੁਰੂ ਦੀ ਮੱਤ ਦੇ ਨਾਲ ਜਿਨ੍ਹਾਂ ਨੂੰ ਇਹ ਪਰਮੇਸ਼ਰ ਦੇ ਨਾਮ ਦਾ ਧਨ ਮਿਲ ਜਾਂਦਾ। ਬਹੁਤ ਵਪਾਰ ਹੁੰਦੇ ਆ ਸੰਸਾਰ ਦੇ ਵਿੱਚ। ਕਿਨਹੀ ਬਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰ। ਪਰ ਜੀਵਨ ਦੇ ਵਿੱਚ ਇਹ ਵੀ ਨਾਲ ਗੁਰੂ ਮਹਾਰਾਜ ਨੇ ਸਮਝਾਇਆ ਵੀ ਤੁਹਾਡੇ ਧੰਦੇ ਦੇ ਵਿੱਚ ਜਿੱਦਣ ਧਰਮ ਆ ਗਿਆ, ਤੁਹਾਡਾ ਧੰਦਾ ਵੀ ਸਫਲ ਹੋ ਗਿਆ। ਪਰ ਜਿੱਦਣ ਧਰਮ ਦੇ ਵਿੱਚ ਧੰਦਾ ਆ ਗਿਆ ਨਾ, ਤੇ ਉਹ ਸਾਰਾ ਕੁਝ ਹੀ ਬਰਬਾਦ ਹੋ ਗਿਆ। ਅੱਜ ਦੁਨੀਆ ਦੇ ਲੋਕਾਂ ਨੇ ਧਰਮ ਨੂੰ ਵੀ ਧੰਦਾ ਬਣਾ ਕੇ, ਤੇ ਜਿੰਨਾ ਵਪਾਰ, ਜਿੰਨਾ ਝੂਠ, ਜਿੰਨਾ ਫਰੇਬ, ਜਿੰਨਾ ਧੋਖਾ ਧਰਮ ਦੀ ਦੁਨੀਆ ਦੇ ਵਿੱਚ ਹੋ ਰਿਹਾ, ਇੰਨਾ ਤਾਂ ਸ਼ਾਇਦ ਵਪਾਰੀ ਵੀ ਨਹੀਂ ਕਰਦੇ ਹੋਣੇ। ਜਿੰਨਾ ਝੂਠ, ਜਿੰਨਾ ਫਰੇਬ, ਜਿੰਨੀਆਂ ਠੱਗੀਆਂ ਧਰਮ ਦੇ ਲੋਕ ਕਰ ਰਹੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੂੰ ਹਰੀ ਦੇ ਨਾਮ ਦਾ ਧਨ ਮਿਲਿਆ, ਸਤਿਗੁਰੂ ਜੀ ਦਾ ਆਪਾਂ ਸ਼ਬਦ ਪੜ੍ਹਦੇ ਆ ਨਾ, ਇੱਕ ਧਨ ਮਿਲਦਾ ਕਿੱਦਾਂ? ਪੰਦਰਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਹੈ, ਜਿਸ ਵਖਰ ਕੋ ਲੈਣ ਤੂੰ ਆਇਆ। ਕੀ ਲੈਣ ਆਏ ਅਸੀਂ? ਨਾਮ ਧਨ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਇਹ ਪਰਮੇਸ਼ਰ ਦਾ ਘਰ ਹੈ, ਗੁਰੂ ਕੇ ਪਿਆਰਿਆਂ ਦਾ ਘਰ, ਜਿੱਥੇ ਆਪਾਂ ਸੰਗਤ ਕਰ। RAM ਨਾਮ ਸੰਤਨ ਘਰ ਪਾਇਆ। ਕਿੱਦਾਂ ਮਿਲਦਾ? ਤਜ ਅਭਿਮਾਨ ਲਿਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਲਾਦ ਖੇਵ ਸੰਤ ਹੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਜਦੋਂ ਇੱਕ ਧਨ ਇਕੱਠਾ ਕਰੇਗਾ ਨਾ, ਧਨ ਧਨ ਕਹੇ ਸਭ ਕੋਏ, ਮੁਖ ਓਝਲ ਹਰ ਦਰਗਹਿ ਸੋਏ। ਇਹ ਵਪਾਰ ਬਿਰਲਾ ਵਪਾਰੇ, ਨਾਨਕ ਤਾਂ ਕੇ ਸਦ ਬਲੇ। ਸਾਧ ਸੰਗਤ ਜੀ, ਸਭ ਕੁਝ ਇਕੱਠਾ ਕਰਕੇ ਵੀ, ਦੁਨੀਆ ਦੀ ਦੌਲਤ ਇਕੱਠੀ ਕਰਕੇ ਗੁਰੂ ਮਹਾਰਾਜ ਦੇ ਬਚਨ ਪੜ੍ਹਦੇ ਆ ਸਾਰੇ ਨਿਤਨੇਮੀ ਹੋ। ਮਹਾਰਾਜ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ। ਮਨ ਨਹੀਂ ਰੱਜਦਾ, ਹੋਰ ਹੋਰ ਦੀ ਦੌੜ ਵਿੱਚ ਲੱਗਿਆ, ਮੈਨੂੰ ਆ ਵੀ ਮਿਲ ਜਾਏ, ਮੈਨੂੰ ਆ ਵੀ ਮਿਲ ਜਾਏ। ਸਹਿਸ ਖਟੇ ਲੱਖ ਕੋਠ ਧਾਵੇ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੇ। ਦੁਨੀਆ ਦਾ ਜੇਤੂ ਸਿਕੰਦਰ ਦੇਖੋ ਕਿੰਨਾ ਬਲਵਾਨ ਹੋਏਗਾ, ਕਿੰਨੀ ਉਹਦੀ ਸੋਚ ਹੋਏਗੀ, ਜਿਸ ਨੇ ਤੀਹ ਬੱਤੀ ਸਾਲ ਦੀ ਉਮਰ ਦੇ ਵਿੱਚ ਕਿੰਨੇ ਦੇਸ਼ ਜਿੱਤ ਲਏ ਸਨ। ਜਦੋਂ ਹਿੰਦੁਸਤਾਨ ਦੇ ਵਿੱਚ ਆਇਆ ਨਾ, ਤੇ ਜਦੋਂ ਉਹਨੇ ਇੱਥੇ ਪ੍ਰਵੇਸ਼ ਕੀਤਾ, ਫੌਜਾਂ ਹੀ ਫੌਜਾਂ, ਉਹਦਾ ਲਾਓ ਲਸ਼ਕਰ ਪੂਰਾ ਤੁਰਿਆ ਆ ਰਿਹਾ। ਤੇ ਇੱਕ ਫਕੀਰ ਬੈਠਾ ਸੀ ਬੇਪਰਵਾਹ, ਲੱਤਾਂ ਪਸਾਰ ਕੇ ਬੈਠਾ, ਬੜੇ ਆਨੰਦ ਨਾਲ ਬੈਠਾ। ਹੁਣ ਉਹ ਹਾਥੀ ਤੇ ਚੜ੍ਹਿਆ ਹੋਇਆ ਸਿਕੰਦਰ ਦੂਰੋਂ ਉਹਨੂੰ ਦੇਖ ਰਿਹਾ ਵੀ ਇਹ ਕੁਛ ਦੇਖ ਹੀ ਨਹੀਂ ਰਿਹਾ, ਮੇਰੇ ਘੋੜੇ ਜਾ ਰਹੇ, ਹਾਥੀ ਜਾ ਰਹੇ, ਇੰਨੀ ਫੌਜ ਜਾ ਰਹੀ ਹੈ, ਆਪਣੇ ਮਸਤੀ ਦੇ ਵਿੱਚ ਬੈਠਾ। ਤੇ ਉਹਦੇ ਮਨ ਵਿੱਚ ਆਇਆ ਵੀ ਇਹਨੂੰ ਪੁੱਛਾਂ ਵੀ ਤੂੰ ਕਾਹਤੇ ਦੇਖ ਨਹੀਂ ਰਿਹਾ ਜਾਂ ਖੜਾ ਨਹੀਂ ਹੋ ਕੇ ਦੇਖ ਰਿਹਾ, ਜਾਂ ਮੈਨੂੰ ਨਹੀਂ ਕੌਣ ਆ ਰਿਹਾ ਕੀ ਪੁੱਛਿਆ ਨਹੀਂ। ਉੱਤਰ ਕੇ ਉਹ ਫਕੀਰ ਦੇ ਕੋਲ ਸਿਕੰਦਰ ਚਲਾ ਗਿਆ।
ਕਹਿਣ ਲੱਗਾ, ਮਹਾਂਪੁਰਸ਼ੋ ਕੀ ਕਰਦੇ ਹੋ? ਕਹਿਣ ਲੱਗਾ ਜੀ ਆਨੰਦ ਦੇ ਵਿੱਚ ਹਾਂ ਤੇ ਆਨੰਦ ਲੈ ਰਹੇ ਹਾਂ, ਆਰਾਮ ਕਰ ਰਹੇ ਹਾਂ, ਮਸਤੀ ਦੇ ਵਿੱਚ ਹਾਂ, ਪ੍ਰਭੂ ਦੀ ਯਾਦ ਵਿੱਚ। ਕਹਿੰਦਾ ਦੇਖੋ ਇੰਨਾ ਲਾਓ ਲਸ਼ਕਰ ਤੁਹਾਡੇ ਕੋਲੋਂ, ਇੰਨੀ ਆਵਾਜ਼ ਆਈ, ਤੁਸੀਂ ਦੇਖਿਆ ਵੀ ਨਹੀਂ, ਬੜੀ ਆਪਣੀ ਮਸਤੀ ਵਿੱਚ ਬੈਠੇ। ਕਹਿੰਦੇ ਇਹੀ ਤਾਂ ਆਨੰਦ ਹੈ, ਆਰਾਮ ਲੈ ਰਹੇ ਹਾਂ। ਤੂੰ ਕੌਣ ਹੈ? ਕਹਿੰਦਾ ਮੈਂ ਸਿਕੰਦਰ, ਕਾਫੀ ਦੇਸ਼ ਮੈਂ ਜਿੱਤ ਲਏ, ਕਿੱਥੇ ਚੱਲਾਂ ਹੁਣ? ਕਹਿੰਦਾ ਜੀ ਹੁਣ ਮੈਂ ਹਿੰਦੁਸਤਾਨ ਨੂੰ ਜਿੱਤਣਾ। ਫਿਰ ਜਦੋਂ ਇਹ ਦੇਸ਼ ਜਿੱਤ ਲਿਆ ਫਿਰ ਕੀ ਕਰੇਗਾ? ਕਹਿੰਦਾ ਜੀ ਅਗਲਾ ਦੇਸ਼ ਜਿੱਤਾਂਗਾ। ਫਕੀਰ ਸਾਈਂ ਨੇ ਫਿਰ ਸਵਾਲ ਕੀਤਾ, ਕਹਿਣ ਲੱਗਾ ਅਗਲਾ ਦੇਸ਼ ਜਿੱਤ ਲਿਆ ਫਿਰ ਕੀ ਕਰੇਗਾ? ਉਹ ਕਹਿਣ ਲੱਗਾ ਹੋਰ ਜਿੱਤਾਂਗਾ। ਹੁਣ ਫਿਰ ਸਵਾਲ ਕਰ ਦਿੱਤਾ, ਉਹ ਜਿੱਤ ਕੇ ਫਿਰ ਕੀ ਕਰੇਗਾ? ਕਹਿਣ ਲੱਗਾ ਸਾਰੀ ਦੁਨੀਆ ਜਿੱਤਾਂਗਾ। ਵੀ ਹੁਣ ਮੈਂ ਇਸ ਮੇਰਾ ਹੁਣ ਸਵਾਲ ਨਹੀਂ ਕਰ ਸਕਦਾ ਮੈਨੂੰ। ਸਿਕੰਦਰ ਕਹਿੰਦਾ ਵੀ ਹੁਣ ਇਹ ਸਵਾਲ ਨਹੀਂ ਕਰ ਸਕਦਾ, ਮੈਂ ਸਾਰੀ ਦੁਨੀਆ ਜਿੱਤਾਂਗਾ। ਤੇ ਉਹ ਸਾਈਂ ਨੇ ਫਿਰ, ਫਕੀਰ ਨੇ ਫਿਰ ਸਵਾਲ ਕਰਤਾ ਵੀ ਸਾਰੀ ਦੁਨੀਆ ਜਿੱਤ ਕੇ ਕੀ ਕਰੇਗਾ? ਕਹਿੰਦਾ ਆਰਾਮ ਕਰਾਂਗੇ। ਕਹਿੰਦਾ ਫਿਰ ਮੈਂ ਤਾਂ ਕਰ ਹੀ ਰਿਹਾ ਆਰਾਮ, ਮੈਂ ਤਾਂ ਮਸਤੀ ਦੇ ਵਿੱਚ ਹਾਂ, ਤੂੰ ਉਹ ਸਾਰੀ ਦੁਨੀਆ ਜਿੱਤ ਕੇ ਆਰਾਮ ਕਰਨਾ ਤੇ ਅਸੀਂ ਮਨ ਨੂੰ ਜਿੱਤ ਲਿਆ। ਆ ਪੜ੍ਹਦੇ ਨਾ ਰੋਜ਼, ਮਨ ਜੀਤੈ ਜਗ ਜੀਤ। ਜਿਹੜੇ ਮਨ ਨੂੰ ਜਿੱਤ ਲਿਆ ਉਹਨੇ ਜੱਗ ਨੂੰ ਜਿੱਤ ਲਿਆ। ਤੇ ਮਨ ਤੋਂ ਤਾਂ ਹਾਰੇ ਪਏ ਹਾਂ ਅਸੀਂ, ਮਨ ਨੂੰ ਮਨ ਅੱਗੇ ਤਾਂ ਸਮਰਪਣ ਕੀਤਾ ਹੋਇਆ ਤੇ ਅਸੀਂ ਕੀ ਜਿੱਤ ਸਕਦੇ? ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਵਪਾਰ ਹੈ ਨਾ, ਉਹਨਾਂ ਨੂੰ ਫਿਰ ਪਰਵਾਹ ਕੋਈ ਨਹੀਂ ਹੁੰਦੀ। ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾ। ਜਿਹੜੇ ਪ੍ਰਮਾਤਮਾ ਦੇ ਪਿਆਰੇ ਹੁੰਦੇ ਆ ਨਾ, ਦਿਲੋਂ ਜਿਹੜੇ ਇਮਾਨਦਾਰੀ ਨਾਲ ਹੁੰਦੇ ਆ, ਤੇ ਫਿਰ ਉਹ ਪਰਵਾਹ ਹੀ ਨਹੀਂ ਕਰਦੇ। ਮਹਾਰਾਜ ਕਹਿੰਦੇ ਉਹ ਪੂਰੇ ਆ, ਅਡੋਲ ਹੁੰਦੇ ਆ, ਉਹ ਡੋਲਦੇ ਨਹੀਂ ਹਨ। ਹਰ ਧਨ ਕੋ ਵਪਾਰੀ ਪੂਰਾ। ਅਗਲੀ ਪੰਕਤੀ ਵਿੱਚ ਕਹਿੰਦੇ ਜਿਸੈ ਨਿਵਾਜੇ, ਨਿਵਾਜੇ ਮਤਲਬ ਜਿਹਨੂੰ ਪ੍ਰਮਾਤਮਾ ਇੱਜ਼ਤ ਦਿੰਦਾ ਹੈ, ਜਿਹਨੂੰ ਸਨਮਾਨ ਦਿੰਦਾ ਹੈ। ਜਿਸੇ ਨਿਵਾਜੇ ਸੋ ਜਨ ਸੂਰਾ, ਕਹਿੰਦੇ ਉਹ ਪੂਰਾ ਸੂਰਾ ਹੈ ਜਿਹਨੂੰ ਉਹ ਸਤਿਗੁਰੂ ਨਵਾਜ ਦਿੰਦਾ ਹੈ, ਜਿਹਨੂੰ ਇੱਜ਼ਤ ਬਖਸ਼ਿਸ਼ ਕਰਦਾ। ਸੂਰਾ ਕੌਣ ਹੈ ਇਹ ਵੀ ਦੱਸਿਆ ਗੁਰੂ ਮਹਾਰਾਜ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂ ਕੇ ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਏ ਆਤਮ ਰੰਗ ਸਰਨੀ ਪਾਵਨ, ਨਾਮ ਧਿਆਵਨ ਸਹਿਜ ਸਮਾਵਨ ਸੰਗ।
ਸੂਰਮਾ ਉਹਨੂੰ ਵੀ ਆਖਿਆ ਸਤਿਗੁਰੂ ਨੇ, ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ। ਸੂਰਮਾ ਪ੍ਰਮਾਤਮਾ ਨੂੰ ਵੀ ਆਖਿਆ, ਕਹਿੰਦੇ ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਤੇ ਜਿਹਨੂੰ ਉਹ ਨਵਾਜ ਦਿੰਦਾ, ਜਿਹਨੂੰ ਇੱਜ਼ਤ ਬਖਸ਼ਿਸ਼ ਕਰ ਦਿੰਦਾ, ਉਹ ਸੂਰਾ ਹੈ। ਸੂਰਮਾ ਉਹ ਹੈ ਜਿਹਨੇ ਆਪਣੇ ਅੰਦਰ ਨੂੰ ਜਿੱਤ ਲਿਆ। ਮਨ ਜੀਤੈ ਜਗ ਜੀਤ। ਹਰ ਧਨ ਕੋ ਵਾਪਾਰੀ ਪੂਰਾ, ਜਿਸਹਿ ਨਵਾਜੇ ਸੋ ਜਨ ਸੂਰਾ। ਰਹਾਉ। ਹਰ ਚਰਨੀ ਜਾਂ ਕਾ ਮਨ ਲਾਗਾ। ਬਸ ਇਹੀ ਘਾਟ ਹੈ ਸਾਡੀ ਕਿ ਉਹਦੇ ਚਰਨਾਂ ਨਾਲ ਮਨ ਨਹੀਂ ਲੱਗਦਾ। ਚਰਨ ਦਾ ਇੱਥੇ ਅਰਥ ਹੈ ਉਹਦੇ ਉਪਦੇਸ਼, ਉਹਦਾ ਹੁਕਮ। ਤੇ ਜਿਹਦੇ ਹੁਕਮ ਦੇ ਵਿੱਚ, ਜਿਹਦੀ ਬਾਣੀ ਦੇ ਵਿੱਚ, ਜਿਹਦੇ ਬਚਨਾਂ ਵਿੱਚ, ਜਿਹਦੇ ਉਪਦੇਸ਼ਾਂ ਵਿੱਚ ਮਨ ਲੱਗ ਗਿਆ, ਦੁੱਖ ਦਰਦ ਭਰਮ ਤਾਂ ਕਾ ਭਾਗਾ, ਹਰ ਚਰਨੀ ਜਾਂ ਕਾ ਮਨ ਲਾਗਾ, ਦੁੱਖ ਦਰਦ ਭਰਮ ਤਾਂ ਕਾ ਭਾਗਾ। ਉਹਦੇ ਦੁੱਖ ਦਰਦ ਭਰਮ ਸਾਰੇ ਭੱਜ ਜਾਂਦੇ ਆ ਜਿਹਦਾ ਮਨ ਗੁਰੂ ਚਰਨਾਂ ਵਿੱਚ ਲੱਗ ਗਿਆ। ਹਰ ਚਰਨੀ ਜਾਂ ਕਾ ਮਨ ਲਾਗਾ, ਦੁੱਖ ਦਰਦ ਭਰਮ ਤਾਂ ਕਾ ਭਾਗਾ। ਹਰ ਧਨ ਕੋ ਵਾਪਾਰੀ ਪੂਰਾ, ਜਿਸਹਿ ਨਿਵਾਜੇ ਸੋ ਜਨ ਸੂਰਾ। ਰਹਾਉ। ਜਾਂ ਕੋ ਭਏ ਕਿਰਪਾਲ ਗੁਸਾਈ। ਗੁਸਾਈ ਦਾ ਅਰਥ ਹੁੰਦਾ, ਗੋ ਦਾ ਅਰਥ ਹੁੰਦਾ ਧਰਤੀ, ਸਾਈ ਮਤਲਬ ਮਾਲਕ ਹੈ। ਜਾਂ ਕੋ ਭਏ ਕਿਰਪਾਲ ਗੁਸਾਈ, ਸੇ ਜਨ ਲਾਗੇ ਗੁਰ ਕੀ ਪਾਈ। ਉਹ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਆ, ਭਾਵ ਗੁਰੂ ਦੇ ਉਪਦੇਸ਼ਾਂ ਨੂੰ ਕਮਾਉਂਦੇ ਆ, ਗੁਰੂ ਦੀ ਰਹਿਮਤ ਨੂੰ ਪ੍ਰਾਪਤ ਕਰਦੇ ਆ। ਜਾਂ ਕੋ ਭਏ ਕਿਰਪਾਲ ਗੁਸਾਈ, ਸੇ ਜਨ ਲਾਗੇ ਗੁਰ ਕੀ ਪਾਈ, ਸੂਖ ਸਹਿਜ ਸ਼ਾਂਤ ਆਨੰਦਾ। ਕਹਿੰਦੇ ਜੀਵਨ ਵਿੱਚ ਆਤਮਿਕ ਸੁੱਖ, ਆਤਮਿਕ ਅਡੋਲਤਾ, ਆਤਮਿਕ ਸ਼ਾਂਤੀ, ਆਤਮਿਕ ਆਨੰਦ ਖੇੜਾ ਮਿਲੇਗਾ ਕਦੋਂ? ਜਪ ਜਪ ਜੀਵੇ ਪਰਮਾਨੰਦਾ। ਜਦੋਂ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਜਪਦਾ। ਸੂਖ ਸਹਿਜ ਸ਼ਾਂਤ ਆਨੰਦਾ। ਆ ਪੜ੍ਹਦੇ ਨਾ ਗੁਰੂ ਅਰਜਨ ਸਾਹਿਬ ਦਾ ਸ਼ਬਦ, ਰਸਨਾ ਗੁਣ ਗੋਪਾਲ ਨਿਤ ਗਾਇਣ। ਉਹਦੇ ਗੁਣ ਗਾਉਣ ਨਾਲ ਕੀ ਮਿਲਦਾ ਹੈ? ਸ਼ਾਂਤ ਸਹਿਜ ਰਹਸ ਮਨ ਉਪਜਿਓ। ਮਨ ਦੇ ਵਿੱਚ ਸ਼ਾਂਤੀ ਆਉਂਦੀ ਹੈ, ਸਹਿਜ ਆਉਂਦਾ ਹੈ, ਆਨੰਦ ਆਉਂਦਾ ਹੈ।
ਸੂਖ ਸਹਿਜ ਸ਼ਾਂਤ ਆਨੰਦਾ। ਉੱਥੇ ਵੀ ਗੁਰੂ ਮਹਾਰਾਜ ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਨ। ਸਾਰੇ ਦੁੱਖ ਪਲਾਨ ਕਰ ਜਾਂਦੇ, ਦੂਰ ਹੋ ਜਾਂਦੇ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ, ਜਨਮ ਮਰਨ ਦੁਹੂ ਤੇ ਛੁੱਟੇ, ਭਵ ਜਲ ਜਗਤ ਤਰਾਇ। ਸੂਖ ਸਹਿਜ ਸ਼ਾਂਤ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਨਾਮ ਰਾਸ ਸਾਧ ਸੰਗ ਖਾਟੀ। ਜਿਨ੍ਹਾਂ ਨੇ ਨਾ, ਰਾਸ ਦਾ ਅਰਥ ਹੁੰਦਾ ਪੂੰਜੀ, ਜਿਨ੍ਹਾਂ ਨੇ ਨਾਮ ਦੀ ਪੂੰਜੀ ਗੁਰੂ ਦੇ ਨਾਲ ਮਿਲ ਕੇ ਖੱਟੀ ਕੀਤੀ ਆ। ਕਹੋ ਨਾਨਕ ਪ੍ਰਭ ਅਪਦਾ ਕਾਟੀ। ਪ੍ਰਭੂ ਨੇ ਉਹਨਾਂ ਦੀ ਅਪਦਾ ਮਤਲਬ ਉਹਨਾਂ ਦੀ ਮੁਸ਼ਕਲ, ਉਹਨਾਂ ਦੀਆਂ ਮੁਸੀਬਤਾਂ ਨੂੰ ਕੱਟ ਦਿੱਤਾ ਹੈ। ਨਾਮ ਰਾਸ ਸਾਧ ਸੰਗ ਖਾਟੀ, ਕਹੋ ਨਾਨਕ ਪ੍ਰਭ ਅਪਦਾ ਕਾਟੀ। ਉਹਨਾਂ ਦੀ ਅਪਦਾ, ਉਹਨਾਂ ਦੀ ਮੁਸੀਬਤ, ਉਹਨਾਂ ਦੀ ਮੁਸ਼ਕਲ ਪਰਮਾਤਮਾ ਕੱਟ ਦਿੰਦਾ। ਸਤਿਗੁਰੂ ਨੇ ਤਾਂ ਹਰੇਕ ਤਰੀਕੇ ਨਾਲ ਸਮਝਾਇਆ ਵੀ ਤੁਹਾਨੂੰ ਕੋਈ ਮੁਸੀਬਤ ਹੈ, ਤੁਹਾਨੂੰ ਕੋਈ ਮੁਸ਼ਕਲ ਹੈ, ਭਟਕਿਓ ਨਾ, ਅਰਦਾਸ ਕਰਿਓ, ਸਤਿਗੁਰੂ ਦੇ ਚਰਨਾਂ ਨਾਲ ਜੁੜਿਓ। ਮਹਾਰਾਜ ਦਾ ਸ਼ਬਦ ਆਉਂਦਾ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਕਹਿੰਦੇ ਇਦਾਂ ਦੀ ਮੁਸ਼ਕਲ ਆ ਜਾਏ ਨਾ, ਜਾਂ ਕੋ ਮੁਸ਼ਕਲ ਅਤ ਬਣੇ, ਅਤ ਮੁਸ਼ਕਲ ਬਣ ਜੇ, ਢੋਈ ਕੋਈ ਨਾ ਦੇ, ਕੋਈ ਸਹਾਰਾ ਵੀ ਨਾ ਦੇਵੇ, ਲਾਗੂ ਹੋਏ ਦੁਸ਼ਮਣਾ, ਦੁਸ਼ਮਣ ਤਾਂ ਦੁਸ਼ਮਣ ਬਣ ਹੀ ਜਾਂਦੇ ਆ, ਸਾਕ ਵੀ ਭੱਜ ਖਲੇ, ਰਿਸ਼ਤੇਦਾਰ ਵੀ ਭੱਜ ਜਾਣ, ਸਭੋ ਭੱਜੇ ਆਸਰਾ, ਚੁੱਕੇ ਸਭ ਅਸਰਾਓ, ਫੇਰ ਵੀ ਸਤਿਗੁਰ ਕਹਿੰਦੇ ਚੀਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾ। ਜੇ ਫੇਰ ਵੀ ਰੱਬ ਯਾਦ ਆ ਜਾਏ ਨਾ, ਤੱਤੀ ਹਵਾ ਨਹੀਂ ਲੱਗਣ ਦਿੰਦਾ। ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾ। ਸਾਹਿਬ ਨਿਤਾਣਿਆਂ ਕਾ ਤਾਣ, ਉਹ ਤਾਂ ਨਿਤਾਣਿਆਂ ਨੂੰ ਤਾਣ ਦੇਵੇ। ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ, ਸਵਾਰਥ ਸੁਆਉ ਨਾ ਕਰੇ ਨਾ ਕੁਛ ਹੋਵੇ ਕਾਜ, ਚਿੱਤ ਆਵੇ ਉਸ ਪਾਰ ਬ੍ਰਹਮ ਪੂਰਨ ਹੋਵੇ ਸਾਜ। ਕਹਿੰਦੇ ਮਹਾਰਾਜ ਕਹਿੰਦੇ ਭਾਈ ਉਹਦੀ ਜ਼ਿੰਦਗੀ ਦੇ ਸਾਰੇ ਕਾਰਜ ਜਿਹੜੇ ਆ ਉਹ ਪਰਮਾਤਮਾ ਪੂਰੇ ਕਰਦਾ ਹੈ। ਮਹਾਰਾਜ ਨੇ ਅੱਜ ਦੇ ਸ਼ਬਦ ਵਿੱਚ ਬਖਸ਼ਿਸ਼ ਕੀਤੀ ਆ, ਕਹਿੰਦੇ ਹਰ ਧਨ ਕੋ ਵਪਾਰੀ ਪੂਰਾ। ਜਿਹੜਾ ਹਰੀ ਦੇ ਧਨ ਦਾ ਵਪਾਰੀ ਹੈ ਨਾ, ਉਹ ਪੂਰਾ ਪੂਰਾ ਮਤਲਬ ਅਡੋਲ ਹੈ, ਉਹ ਡੋਲਦਾ ਨਹੀਂ ਹੈ। ਜਿਸੇ ਨਵਾਜੇ ਸੋ ਜਨ ਸੂਰਾ, ਜਿਹਨੂੰ ਨਵਾਜ ਦਿੰਦਾ, ਜਿਹਨੂੰ ਇੱਜ਼ਤ ਦੇ ਦਿੰਦਾ, ਉਹ ਸੂਰਮਾ ਬਣ ਜਾਂਦਾ। ਆ ਦੇਖੋ ਨਾ, ਗੁਰੂ ਮਹਾਰਾਜ ਨੇ ਜਿਸ ਵੇਲੇ ਲੋੜ ਸੀ, ਗੁਰੂ ਮਹਾਰਾਜ ਨੇ ਜ਼ਬਰ ਦਾ ਟਾਕਰਾ ਸਬਰ ਨਾਲ ਕੀਤਾ। ਗੁਰੂ ਅਰਜਨ ਸਾਹਿਬ ਜੀ ਨੇ ਸ਼ਹਾਦਤ ਦਿੱਤੀ।
ਤੇ ਜਦੋਂ ਸਮਾਂ ਆਇਆ, ਸਤਿਗੁਰੂ ਨੇ ਇੰਨਾ ਆਪਣੇ ਸਿੱਖਾਂ ਨੂੰ ਪੱਕਾ ਕਰ ਦਿੱਤਾ, ਤੇ ਉਦੋਂ ਵਿੱਚ ਸਿੱਖਾਂ ਨੂੰ ਅੱਗੇ ਨਹੀਂ ਕੀਤਾ। ਸਿੱਖ ਤਾਂ ਉਦੋਂ ਵੀ ਗੁਰੂ ਅਰਜਨ ਸਾਹਿਬ ਦੇ ਨਾਲ ਲਾਹੌਰ ਗਏ ਸੀ, ਸਿੱਖਾਂ ਨੂੰ ਅੱਗੇ ਨਹੀਂ ਕੀਤਾ। ਮਹਾਰਾਜ ਨੇ ਇੰਨਾ ਜੀਵਨ ਪੱਕਾ ਕਰਨਾ ਸੀ ਸਿੱਖ ਦਾ, ਪਰ ਜਦੋਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਉਸ ਤੋਂ ਪਹਿਲਾਂ ਆਪਣੇ ਸਿੱਖਾਂ ਨੂੰ ਸ਼ਹੀਦ ਕਰਾਇਆ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ। ਪਰ ਉਹ ਕਿੰਨੇ ਪੂਰੇ ਸਨ ਕਿ ਨਵਾਜੇ ਹੋਏ ਸਨ, ਸੂਰਮੇ ਸਨ, ਐਸੀਆਂ ਐਸੀਆਂ ਉਹ ਮਹਾਰਾਜ ਦੀਆਂ ਰਹਿਮਤਾਂ ਦੇ ਪਾਤਰ ਸਨ। ਭਾਈ ਦਿਆਲਾ ਜੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਔਰ ਉਹਨੂੰ ਹਮੇਸ਼ਾ ਆਪਣੇ ਨਾਲ ਰੱਖਦੇ ਸਨ। ਜੇ ਪਟਨਾ ਸਾਹਿਬ ਗਏ, ਅਸਾਮ ਗਏ, ਤੇ ਗੁਰੂ ਮਹਾਰਾਜ ਦੇ ਹੁਕਮਨਾਮੇ ਅੱਜ ਵੀ ਆ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਜੋ ਭਾਈ ਦਿਆਲਾ ਕਹਿ ਰਿਹਾ ਉਹਨੂੰ ਗੁਰੂ ਦਾ ਕਿਹਾ ਹੋਇਆ ਮੰਨਣਾ। ਕਿੰਨੀ ਕਮਾਈ ਹੋਏਗੀ, ਕਿੰਨਾ ਉਹਦਾ ਪਰਮੇਸ਼ਰ ਨਾਲ ਪਿਆਰ ਹੋਏਗਾ, ਆਪਣੇ ਗੁਰੂ ਨਾਲ ਪਿਆਰ ਹੋਏਗਾ, ਕਿੰਨੀ ਵੱਡੀ ਬਖਸ਼ਿਸ਼ ਹੋਏਗੀ। ਉਸ ਸਮੇਂ ਦੇ ਵਿੱਚ ਵੀ, ਅੱਜ ਤਾਂ ਹੁਣ ਸਾਨੂੰ ਕੋਈ ਮੁਸੀਬਤ ਨਹੀਂ ਹੁੰਦੀ ਨਾ, ਭਾਵ ਤੁਸੀਂ ਭਾਗਾਂ ਵਾਲੇ ਹੋ, ਨਹੀਂ ਤਾਂ ਆਮ ਜਪਜੀ ਸਾਹਿਬ ਪੜ੍ਹਨ ਵਾਸਤੇ ਟਾਈਮ ਨਹੀਂ ਹੈ ਲੋਕਾਂ ਕੋਲ। ਜਪਜੀ ਸਾਹਿਬ ਦੀ ਯਾਦ ਹੈ, ਜਪਜੀ ਸਾਹਿਬ ਭੁੱਲ ਗਏ ਆ, ਤੇ ਕਿੱਡੀ ਮੁਸੀਬਤ ਹੈ ਸਾਡੇ ਉੱਪਰ, ਕਿਹੜਾ ਆਰਾ ਰੱਖਿਆ ਹੈ, ਕਿਹੜੀ ਅਸੀਂ ਉੱਬਲਦੀ ਦੇਗ ਵਿੱਚ ਬਿਠਾਏ ਗਏ ਆ। ਅਸੀਂ ਸਭ ਕੁਝ ਹੁੰਦਿਆਂ ਹੋਇਆਂ ਵੀ ਬਾਣੀ ਤੋਂ ਮੁਨਕਰ ਹੋ ਗਏ, ਬਾਣੀ ਤੋਂ ਦੂਰ ਹੋ ਗਏ। ਤੇ ਕਦੇ ਇਤਿਹਾਸ ਪੜ੍ਹ ਕੇ ਦੇਖੋ, ਹੁਣ ਭਾਈ ਦਿਆਲਾ ਮਤੀ ਦਾਸ ਜੀ ਸ਼ਹੀਦ ਹੋਏ, ਦੂਸਰੇ ਨੰਬਰ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ। ਹੁਣ ਆਪਾਂ ਫੋਟੋ ਦੇਖਦੇ ਆ ਨਾ, ਉਹ ਦੇਗ ਦੇ ਵਿੱਚ, ਉਸ ਦੇਗ ਵਿੱਚ ਪਾਣੀ ਪਾਇਆ, ਗਰਮ ਕੀਤਾ, ਉਬਾਲਿਆ ਪਾਣੀ। ਹੁਣ ਤੁਸੀਂ ਗਰਮ ਪਾਣੀ 'ਚ ਆਲੂ ਪਾ ਦਿਓ, ਉਹ ਆਲੂ ਉਬਲ ਜਾਂਦੇ ਆ। ਤੇ ਉਹਨਾਂ ਸੋਚਿਆ ਵੀ ਇਹਨੂੰ ਪਾਣੀ ਦੇ ਵਿੱਚ ਰੱਖ ਦਿਓ। ਫੋਟੋ ਤਾਂ ਬਾਹਰ ਉਹਨਾਂ ਦਾ ਚਿਹਰਾ ਦਿਖਾਇਆ ਜਾਂਦਾ ਨਾ, ਪਰ ਇੱਦਾਂ ਨਹੀਂ ਹੋਇਆ ਸੀ। ਉਸ ਦੇ ਉੱਪਰ ਢੱਕਣ ਲਾ ਦਿੱਤਾ ਗਿਆ ਤੇ ਪੰਜ ਕੁ ਮਿੰਟ ਬਾਅਦ ਦੇਖਦੇ ਆ ਵੀ ਹੁਣ ਹੱਡੀਆਂ ਇੱਕ ਪਾਸੇ ਹੋ ਗਈਆਂ ਹੋਣਗੀਆਂ, ਮਾਸ ਇੱਕ ਪਾਸੇ ਹੋ ਗਿਆ। ਪਰ ਅੰਦਰ ਜਿਸ ਵੇਲੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਨਾ, ਰਹਿਮਤ ਹੁੰਦੀ ਹੈ, ਜਿਹਨੂੰ ਆਪਾਂ ਪੜ੍ਹਦੇ ਨਾ ਗੁਰਮੁਖ ਰੋਮ ਰੋਮ ਹਰਿ ਧਿਆਵੈ, ਉਸ ਵੇਲੇ ਵੀ ਉਹਨਾਂ ਨੇ ਬਾਣੀ ਨੂੰ ਨਹੀਂ ਵਿਸਾਰਿਆ। ਪੰਜ ਕੁ ਮਿੰਟ ਬਾਅਦ ਇਸ਼ਾਰਾ ਕੀਤਾ ਤੇ ਜਲਾਦ ਨੇ ਉਹ ਢੱਕਣ ਚੁੱਕ ਕੇ ਦੇਖਿਆ ਤੇ ਉਹਦੇ ਵਿੱਚੋਂ ਆਵਾਜ਼ ਆ ਰਹੀ ਸੀ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਫਿਰ ਢੱਕਣ ਲਾ ਦਿੱਤਾ ਵੀ ਹਲੇ ਵੀ ਜੀਂਦਾ ਹੈ। ਫਿਰ ਪੰਜ ਮਿੰਟ ਬਾਅਦ ਦੇਖਿਆ, ਫਿਰ ਪੜ੍ਹਦੇ ਪਏ ਆ, ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਏ। ਵੀ ਉਹਦੀ ਰਜ਼ਾ ਦੇ ਵਿੱਚ ਹੁੰਦਾ।
ਪਰ ਤੀਸਰੀ ਵਾਰੀ ਜਦੋਂ ਦੇਖਿਆ ਨਾ ਪੰਜ ਸੱਤ ਮਿੰਟ ਬਾਅਦ, ਤੇ ਫਿਰ ਪੜ੍ਹਦੇ ਸੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਹੁਣ ਦੇਖੋ ਕਿੰਨਾ ਭਰੋਸਾ ਸੀ ਉਹਨਾਂ ਨੂੰ ਆਪਣੇ ਗੁਰੂ ਦੇ ਉੱਪਰ, ਕਿੰਨਾ ਵਿਸ਼ਵਾਸ ਸੀ। ਜਦੋਂ ਵੇਲੇ ਸ਼ਹੀਦ ਹੋਣ ਲੱਗੇ ਨਾ, ਦੇਗ ਦੇ ਅੱਗੇ ਉਸ ਉਬਲਦੀ ਦੇਗ ਥੱਲੇ ਗਰਮ ਅੱਗ ਬਲਦੀ ਪਈ ਹੈ, ਪਾਣੀ ਉਬਲਦਾ ਪਿਆ। ਅਰਦਾਸ ਕੀਤੀ ਸੀ ਗੁਰੂ ਅਰਜਨ ਸਾਹਿਬ ਮਹਾਰਾਜ, ਤੁਸੀਂ ਵੀ ਦੇਗ ਦੇ ਵਿੱਚ ਉਬਾਲੇ ਗਏ ਸੀ। ਗੁਰੂ ਅਰਜਨ ਸਾਹਿਬ ਜੀ ਨੂੰ ਵੀ ਇੱਦਾਂ ਸ਼ਹੀਦ ਕੀਤਾ। ਤੇ ਅੱਜ ਦਿਆਲਾ ਇਹਦੇ ਦੇਗ ਵਿੱਚ ਨਹੀਂ ਬੈਠਣ ਲੱਗਾ, ਮਹਾਰਾਜ ਤੁਸੀਂ ਮੇਰੇ ਅੰਦਰ ਬੈਠਣਾ ਹੈ, ਤੁਸੀਂ ਵਰਤਣਾ ਹੈ। ਤੇ ਜਦੋਂ ਗੁਰੂ ਵਰਤਦਾ ਫਿਰ ਕਾਹਦੀ ਤੱਤੀ ਹਵਾ ਲੱਗ ਸਕਦੀ? ਸੀ ਨਹੀਂ ਕੀਤੀ ਸਿੱਖ ਨੇ, ਭਰੋਸਾ ਸੀ ਨਾ, ਵਿਸ਼ਵਾਸ ਸੀ। ਮਹਾਰਾਜ ਕਹਿੰਦੇ ਜਿਹਨੂੰ ਪਰਮੇਸ਼ਰ ਕਿਰਪਾ ਕਰ ਦਿੰਦਾ, ਅੱਜ ਕੌਣ ਜਾਣਦਾ ਕਿਹੜੇ ਜਲਾਦ ਸੀ, ਕਿਹੜੇ ਵਪਾਰੀ ਸੀ, ਦੁਨੀਆ ਦੇ ਵਿੱਚ ਕਿੰਨੀ ਦੁਨੀਆ ਮਰ ਗਈ, ਕੋਈ ਯਾਦ ਯਾਦ ਕਰਦੇ? ਪਰ ਉਹ ਨਾਮ ਦੇ ਵਪਾਰੀ ਸਨ, ਜਿੰਨੇ ਤੱਕ ਦੁਨੀਆ ਰਹੇਗੀ, ਭਾਈ ਮਤੀ ਦਾਸ ਹੋਵੇ, ਭਾਈ ਸਤੀ ਦਾਸ ਹੋਵੇ, ਭਾਈ ਦਿਆਲਾ ਜੀ ਹੋਣ, ਜਿੰਨੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਇੱਦਾਂ ਦੇ ਉਹ ਜੀਵਨ, ਇੱਦਾਂ ਦੇ ਜੀਵਨ ਉਹਨਾਂ ਲੋਕਾਂ ਦੇ, ਕਿਉਂਕਿ ਉਹ ਜੀਵਨ ਸੀ ਉਹਨਾਂ ਲੋਕਾਂ ਦਾ। ਤੇ ਉਹ ਸਮਾਂ ਜਿਹੜਾ ਅੱਜ ਦੇ ਇੱਦਾਂ ਕਿ ਅੱਜ ਦੀ ਸਿੱਖ ਨਹੀਂ ਹੈਗੇ, ਅੱਜ ਵੀ ਹੈ ਜਿਹੜੇ ਗੁਰਬਾਣੀ ਨੂੰ ਮੁੱਖ ਰੱਖਦੇ ਆ, ਆਪਣੀ ਕੌਮ ਨੂੰ ਮੁੱਖ ਰੱਖਦੇ ਆ, ਆਪਣੇ ਧਰਮ ਨੂੰ ਮੁੱਖ ਰੱਖਦੇ ਆ, ਆਪ ਪਿੱਛੇ ਉੱਠਦੇ ਆ। ਤੇ ਜਿਸ ਵੇਲੇ ਇਸੇ ਚੀਜ਼ ਨੂੰ ਗੁਰਬਾਣੀ ਦੇ ਆਧਾਰ ਤੇ ਅਸੀਂ ਲੈ ਕੇ ਚੱਲਾਂਗੇ, ਪਿਛਲੇ ਸਮੇਂ ਵਿੱਚ ਜਿਸ ਵੇਲੇ ਸੰਘਰਸ਼ ਚੱਲ ਰਿਹਾ ਸੀ, ਉਹਦੇ ਵਿੱਚ ਇੱਕ ਭਾਈ ਅਨੋਖ ਸਿੰਘ ਬੱਬਰ ਹੋਇਆ, ਤੇ ਉਹ ਪਹਿਲਾਂ ਨੌਕਰੀ ਕਰਦੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ। ਉਹ ਸਬ ਇੰਸਪੈਕਟਰ ਸੀ, ਜਿਹੜੀਆਂ ਗੋਲਕਾਂ ਖੁੱਲ੍ਹਦੀਆਂ ਨਾ ਗੁਰਦੁਆਰਿਆਂ ਵਿੱਚ, ਇਤਿਹਾਸਕ ਗੁਰਦੁਆਰਿਆਂ 'ਚ, ਉਹਦੇ ਇੰਸਪੈਕਟਰ ਸਨ। ਤੇ ਪਰ ਕਿੰਨੀ ਇਮਾਨਦਾਰੀ ਸੀ। ਔਰ ਅੱਜ ਦੇ ਸਿੱਖਾਂ ਨੂੰ ਦੇਖ ਲਓ, ਜਿਹੜੇ ਅੱਜ, ਮਾਫ ਕਰਨਾ ਹਰੇਕ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਗੋਲਕ ਚੋਰ ਹਨ, ਜਿਹੜੇ ਬੈਠੇ ਆ ਜਾਂ ਗੁਰਦੁਆਰਿਆਂ ਦੇ ਨਾਮ ਤੇ ਆਪਣੇ ਵਪਾਰ ਚਲਾ ਰਹੇ ਆ, ਤੇ ਉਹ ਗੋਲਕ ਚੋਰੀ ਕਿਹਾ ਜਾਂਦਾ ਉਹਨਾਂ ਨੂੰ। ਤੇ ਉਹ ਕਹਿੰਦੇ ਹਨ ਘਰ ਦੇ ਵਿੱਚ ਉਹਨਾਂ ਦੇ ਭਤੀਜੇ ਦਾ ਜਨਮ ਹੋਇਆ, ਤੇ ਭਾਈ ਅਨੋਖ ਸਿੰਘ ਨੇ ਦੋ ਰੁਪਈਏ ਉਹਨੂੰ ਸ਼ਗਨ ਦਿੱਤਾ, ਦੋ ਰੁਪਈਏ। ਉਹਦੀ ਭਰਜਾਈ ਨੇ ਆਖਿਆ ਵੀ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਨੌਕਰੀ ਕਰਦਾ ਤੇ ਗੋਲਕਾਂ ਦੇ ਇੰਸਪੈਕਟਰ ਆ ਤੇ ਦੋ ਰੁਪਈਏ ਸ਼ਗਨ ਦੇ ਰਹੇ ਆ। ਉਹ ਕਹਿਣ ਲੱਗਾ ਮੇਰੀ ਕਮਾਈ ਹੈ, ਉਹ ਗੁਰੂ ਦੀ ਕਮਾਈ ਦੇ ਵਿੱਚੋਂ ਨਹੀਂ ਦੇ ਰਿਹਾ। ਤੇ ਅੱਜ ਦਾ ਅੱਜ ਦਾ ਸਿੱਖ ਦੇਖ ਲਓ, ਇਹ ਕੋਈ ਪੁਰਾਣੀ ਗੱਲਾਂ ਨਹੀਂ ਹਨ, ਆ ਪਿਛਲਾ ਸਮਾਂ ਜਿਹੜਾ ਨਿਕਲ ਗਿਆ ਤੀਹ ਪੱਚੀ ਸਾਲ ਪਹਿਲਾਂ।
ਤੇ ਜਿਹਨੂੰ ਪ੍ਰਮਾਤਮਾ ਕਿਰਪਾ ਕਰਦਾ, ਉਹ ਨਾਮ ਅੱਜ ਵੀ ਉਹਨਾਂ ਨੂੰ ਯਾਦ ਕਰਦਾ, ਇਤਿਹਾਸ ਬਣਿਆ ਨਾ ਉਹਨਾਂ ਦਾ। ਹਰ ਧਨ ਕੋ ਵਪਾਰੀ ਪੂਰਾ, ਉਹ ਪੂਰਾ ਮਤਲਬ ਉਹ ਡੋਲਦਾ ਨਹੀਂ ਹੈ। ਜਿਹੜਾ ਹਰੀ ਦੇ ਨਾਮ ਦਾ ਧਨ ਦਾ ਵਪਾਰੀ ਬਣ ਜਾਂਦਾ। ਹਰ ਧਨ ਕੋ ਵਪਾਰੀ ਪੂਰਾ, ਜਿਸੇ ਨਵਾਜੇ ਸੋ ਜਨ ਸੂਰਾ। ਜਿਹਨੂੰ ਨਵਾਜ ਦਿੰਦਾ, ਜਿਹਨੂੰ ਇੱਜ਼ਤ ਦੇ ਦਿੰਦਾ, ਉਹ ਸੂਰਮਾ ਬਣ ਜਾਂਦਾ, ਬਖਸ਼ਿਸ਼ ਕਰਦਾ। ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ ਦਿਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।